ਹਾਂਜੀ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਕਿਵੇਂ ਹੋ ਸਾਰੇ ਭੈਣ ਭਰਾ, ਠੀਕ ਠਾਕ ਹੋ? ਤੇ ਮੈਂ ਉਮੀਦ ਕਰਦੀ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਮਾਲਕ ਦੀ ਕਿਰਪਾ ਨਾਲ ਬਿਲਕੁਲ ਠੀਕ ਠਾਕ ਹਾਂ। ਤੇ ਆਟਾ ਮੈਂ ਗੁੰਨਿਆ ਹੋਇਆ ਸੀ ਪਹਿਲਾਂ, ਤੇ ਇਹ ਹੁਣ ਕਹਿੰਦੇ ਸੀ ਪੂਰੀਆਂ ਖਾਣੀਆਂ, ਤੇ ਮੈਂ ਆਟੇ ਵਿੱਚ ਥੋੜਾ ਜਿਹਾ ਫੇਰ ਹੁਣ ਗੁੱਝੇ ਆਟੇ ਸਵੇਰੇ ਗੁੰਨਿਆ ਸੀ ਮੈਂ, ਤੇ ਗੁੱਝੇ ਆਟੇ ਵਿੱਚ ਮੈਂ ਥੋੜਾ ਰਵਾ ਪਾ ਕੇ ਤੇ ਉਹਨੂੰ ਗੁੰਨਦੀ ਪਈ ਆ। ਫੇਰ ਗੁੰਨ ਕੇ ਫਿਰ ਉਹਨਾਂ ਪੂਰੀਆਂ ਬਣਾ ਕੇ ਦਊਂਗੀ। ਉਹ ਛੋਲੇ ਜਿਹੜੇ ਅਸੀਂ ਬਣਾ ਲਏ ਹੋਏ ਆ, ਇਹ ਹੁਣ ਆਂਦੇ ਪੂਰੀਆਂ ਖਾਣੀਆਂ ਵਾ, ਤੇ ਹੁਣ ਉਹਨਾਂ ਨੂੰ ਪੂਰੀਆਂ ਬਣਾ ਕੇ ਦੇਣ ਲੱਗੀ ਹਾਂ। ਜਿੱਦਣ ਛੁੱਟੀ ਹੁੰਦੀ ਹੈ ਉਹਦਾ ਕੋਈ ਨਾ ਕੋਈ ਡਿਮਾਂਡ ਇਹਨਾਂ ਦੀ ਰਹਿੰਦੀ ਹੈ।
ਪਿਛਲੀ ਵਾਰੀ ਆਪਾਂ ਆਲੂ ਦੇ ਪਰੌਂਠੇ ਬਣਵਾਏ।
ਆ ਪੂਰੀਆਂ ਦੇ ਤੇ ਹੈ
ਮੈਂ Tashleen ਜਦੋਂ ਤੁਸੀਂ ਕੰਮ ਕੁਮ ਕਰਕੇ ਹਟ ਗਏ Tashleen ਨਹੀਂ ਆਉਂਦੇ ਸੀ।
ਅੱਜ ਜਦੋਂ ਮੈਂ ਆਹ ਸਵੇਰੇ ਹੀ ਕੰਮ ਕੁਮ ਕਰਕੇ ਜਦੋਂ ਹਟ ਗਏ ਨਾ ਗਿਆਰਾਂ ਕੁ ਵਜੇ, ਵੀ ਅੱਜ ਛੁੱਟੀ ਉੱਠੇ ਲੇਟ, ਤੇ ਗਿਆਰਾਂ ਉਹਦਾ ਤੇ ਮੈਂ ਸਾਢੇ ਅੱਠ ਨੌ ਵਜੇ ਫ੍ਰੀ ਹੋ ਜਾਂਦੀ ਆ ਰੋਜ਼, ਤੇ ਅੱਜ ਅਸੀਂ ਗਿਆਰਾਂ ਕੁ ਵਜੇ ਫ੍ਰੀ ਹੋਏ ਤੇ ਉਹਨੇ ਕਹਿੰਦੀ ਆ ਆਣ ਕੇ, ਮੰਮਾ ਜੀ ਅੱਜ ਤੁਸੀਂ ਕੋਈ ਕੰਮ ਨਹੀਂ ਕਰਨਾ, ਸਾਰਾ ਕੰਮ ਮੈਂ ਹੀ ਕਰੂੰਗੀ। ਮੈਂ ਕਿਹਾ ਹੁਣ ਤੇ ਮੈਂ ਕਰ ਲਿਆ ਤੇ ਹੁਣ ਤੁਸੀਂ ਕਰਨਾ ਵਾ। ਤੇ ਚਲੋ ਠੀਕ ਹੈ, ਹੁਣ ਇਹਨਾਂ ਨੂੰ ਬਣਾ ਕੇ ਦਵਾਂ ਪੂਰੀਆਂ ਤੇ ਫਿਰ ਇਹ ਖਾ ਕੇ ਦੱਸਣਗੇ ਵੀ ਕਿੱਦਾਂ ਦੀਆਂ ਬਣੀਆਂ। ਚਲੋ ਠੀਕ ਹੈ। ਹਾਂਜੀ, ਤੇ ਪੂਰੀਆਂ ਗਈਆਂ ਜੇ ਬਣ, ਇੱਧਰ ਵਿਖਾ ਪੂਰੀਆਂ। ਤੇ ਇਹ ਸੁੱਤੇ ਸੀ ਤੇ ਮੈਂ ਖਾਇਆ ਨਹੀਂ, ਮੈਂ ਚਲ ਆਪ ਬਣਾ ਲੈਣੀ ਆ। ਤੇ ਹੁਣ ਇਹਨਾਂ ਨੂੰ ਬਣਾ ਕੇ ਤੇ ਨਾਲ ਨਾਲ ਇਹਨਾਂ ਨੂੰ ਮੈਂ ਇੰਜੇ ਪਾਦੀ। ਹੁਣ ਮੈਂ ਬਸ ਬੰਦ ਕਰ ਦੇਣੀ ਆ ਤੇ ਇਹਨਾਂ ਨੂੰ ਗਰਮ ਗਰਮ ਦਿੰਦੀ ਆ ਹੁਣ ਮੈਂ ਪਰੋਸ ਕੇ। ਤੇ ਆਹ ਵੇਖਿਓ ਹੁਣ ਆਪਣਾ ਚਨੇ ਵੀ ਮੈਂ ਸਵੇਰੇ ਬਣਾਏ, ਬਹੁਤ ਵਧੀਆ ਬਣੇ,
ਮੂਲੀ ਦੇ ਪਰੌਂਠੇ ਬਣਾਉਣੇ ਹੀ ਚਲੋ।
ਬਹੁਤ ਵਧੀਆ ਬਣੇ ਚਨੇ ਵੀ। ਚਲੋ ਨਾਲ ਚਟਨੀ ਵੀ ਚਾਹੀ, ਚਟਨੀ ਵੀ ਬਣਾਈ ਪੁਦੀਨੇ,
ਯਮੀ ਯਮੀ ਫੂਡ। ਚਟਨੀ ਥੋੜੀ ਜਿਹੀ ਦੇ ਦਿਓ।
ਚਟਨੀ ਮੈਂ ਸਾਰੀ ਖਾ ਲਈ ਹੈ।
ਆ ਬਹੁਤ ਖਾਣਾ ਦੀ ਚਟਨੀ।
ਚਟਨੀ ਮੈਂ ਸਾਰੀ ਖਾ ਲਈ।
ਤੇ ਪੁਦੀਨੇ ਦੀ ਚਟਨੀ ਵੀ ਬਣਾਈ ਹੋਈ ਆ, ਵਿੱਚ ਰੱਖੀ, ਸਵੇਰੇ ਹੀ ਬਣਾਈ ਉਹ ਵੀ, ਤੇ ਉਹ ਵੀ ਮੈਂ ਸਵੇਰੇ ਖਾਧੀ ਸੀ ਤੇ ਹੁਣ ਇਹਨਾਂ ਨੂੰ ਵੀ ਦਿੰਦੇ ਆ ਨਾਲ।
ਪੂਰੀਆਂ ਕਿੱਥੇ ਆ
ਤੇ
ਸਾਰੀ ਖਾ ਲੈਣੀ ਚਟਨੀ।
ਚਟਨੀ? ਚਟਨੀ ਕਿੱਥੇ? ਚਟਨੀ, ਚਟਨੀ ਜਾਓ ਉਠਾ ਕੇ ਪਾਪਾ ਨੂੰ।
ਪਾਪਾ ਨੂੰ ਵੀ ਠਾਲ ਲਿਓ ਨਾਲੇ ਹੁਣ ਬੜੀ ਨਹੀਂ ਜਾਂ ਰੁਕ ਜਾਂਦੇ, ਤੁਸੀਂ ਖਾ ਲਓ, ਫਿਰ ਪਾਪਾ ਨੂੰ ਬਾਅਦ ਚ ਠਾਲ ਲੈਂਦੇ।
ਚਟਨੀ ਇੱਧਰ, ਚਨੇ, ਪੂਰੀਆਂ।
ਚੱਲ ਵੜਨਾ ਗੰਦੇ ਮਨ ਕਰਕੇ ਰੱਖ ਕੇ ਹੱਥ ਮਾਰਨਾ।
ਆ ਜਿਹੜੀ ਕੁੜੀਆਂ ਗਾਲਾਂ ਕੱਢਦੀ ਹੈ, ਇਹਦਾ ਮਤਲਬ ਦੋ ਲੱਛਣ।
ਸਾਡੀ ਜਿਹੜੀ ਦੀਦੀ ਬੈਠੇ ਹੋਏ ਆ, ਤਿਆਰ ਹੋਏ ਆ ਖਾਣ ਵਾਸਤੇ।
ਹਾਂ, ਮੈਂ ਤਾਂ ਤਿਆਰ ਹੋਈ ਆ। ਆ ਵੇਖੋ।
ਹੁਣ ਬਹਿ ਗਏ ਆ ਖਾਣ। ਤੇ ਕੱਲ ਲਾਈਟ ਆਉਂਦੀ ਰਹੀ ਤੇ ਅੱਜ ਲਾਈਟ ਹੋ ਗਈ ਬੰਦ। ਤੇ ਵਰਨ ਲੱਗ ਐਨਕਾਂ ਰੱਖੀਆਂ, ਵੇਖ ਲਓ, ਐਨਕਾਂ ਲਾ ਕੇ ਤੇ ਫੇਰ ਆਂਦਾ ਮੈਂ ਖਾਣੀ ਰੋਟੀ। ਕਿੱਦਾਂ ਭਾਈ ਓਏ?
ਇਹ ਟੇਸਟ ਨਹੀਂ ਕੀਤਾ।
ਹੂੰ, ਜਮੀ ਜਮੀ ਬੜਾ ਕਰਦੀ।
ਗਰਮਾ।
ਗਰਮ ਗਰਮ ਪੁੱਤ ਦੇਣ ਡਈ ਆ, ਖਾਓ। ਬਸ ਮੈਂ ਹੁਣ ਗੈਸ ਬੰਦ ਕੇ ਫਿਰ ਮੈਂ ਬਣਾਉਣੀ ਆ।
ਯਾਰ ਟੇਸਟੀ ਆ।
ਟੇਸਟੀ ਹੈ ਨਾ? ਤੇ ਗਲਾਸ ਸੁੱਤੇ ਆ।
ਤੇ ਚਲੋ ਠੀਕ ਹੈ, ਮੈਂ ਬਣਾਈ ਜਾਵਾਂ ਨਾਲ ਨਾਲ। ਟੇਸਟੀ ਹੈ ਨਾ? ਹਾਂ, ਚਲੋ ਠੀਕ, ਖਾਓ ਤੁਸੀਂ। ਓਕੇ। ਹਾਂਜੀ ਗਾਇਸ, ਹੁਣ ਅਸੀਂ ਵੀ ਖਾਂਦੇ ਪਏ ਪੂਰੀਆਂ ਤੇ ਵਾਕਈ ਬੜੀਆਂ ਸਵਾਦ ਬਣੀਆਂ। ਇਹ ਕਹਿੰਦੇ ਬਹੁਤ ਟੇਸਟੀ ਵਾਕਈ। ਤੇ ਨਾਲ ਫੁਲਕਾ ਵੀ ਇੱਕ ਲੈ ਲਿਆ ਸੀ ਮੈਂ, ਕਿਉਂਕਿ ਪੂਰੀਆਂ ਮੈਂ ਘੱਟ ਖਾਂਦੀ ਆ, ਮੈਨੂੰ ਹੋ ਜਾਂਦੀ ਆ ਗੈਸ।
ਆਈ ਤਾਂ ਕੰਪਲੀਟ ਕਰ ਲਿਆ।
ਤੇ ਚਲੋ ਠੀਕ ਆ, ਹੁਣ ਕਰ ਲਓ, ਖੇਡ ਲਓ ਤੁਸੀਂ।
ਠੀਕ
ਆਮਾ ਜੈਸੀ ਬ੍ਰੋ।
ਦਮ ਲੱਗਿਆ।
ਤੇ
ਆਮਾ ਜੈਸੀ।
ਮੈਂ ਸੁੱਤਾ ਹਾਂ, ਇਹ ਪੂੜੀਆਂ ਬਣਾ ਕੇ ਖਾਣ ਡੇ ਸੀ।
ਮੈਂ ਜੈਸੀ ਬ੍ਰੋ।
ਤੇ ਪੂੜੀਆਂ ਦੇ ਮੈਂ ਤੇ ਬਾਈ ਸਾਲ ਪੂੜੀਆਂ ਹੀ ਖਾਧੀਆਂ।
ਤੈਨੂੰ ਕੰਪਲੀਟ ਕਰ ਲਿਆ ਹੋਣਾ।
ਘੱਟ ਤੋਂ ਘੱਟ ਸਾਲ ਹੀ ਹੋ ਗਏ ਨਾ ਪੂੜੀਆਂ ਖਾਧੀਆਂ ਨੂੰ, ਸਾਲ ਹੋ ਗਿਆ ਕਿ
ਘਰੇ ਬਣਾਈਏ ਫਿਰ ਅੱਗੇ ਵੀ।
ਫੜ ਫੜ ਕਾਈਟ ਵਰਗਾ ਉਹ ਜਿਹੜਾ ਜਿਹੜਾ ਕਾਈਟ ਵਰਗਾ ਨਾ, ਉਹ ਕੋਲ ਹੁੰਦਾ ਸੀ ਨਾ।
ਨਹੀਂ, ਮੈਂ ਨੀ ਖਾਧੀਆਂ। ਮੈਂ ਗਿਆ ਕਿਤੇ ਹੈ।
ਕਿਉਂ ਤੰਗ ਪਰੇਸ਼ਾਨ ਕਰਦੀ ਆ? ਚਲੋ ਠੀਕ ਆ ਜੀ, ਹੁਣ ਪੂਰੀਆਂ ਪਾਣੀਆਂ ਖਾਣ ਤੋਂ ਬਾਅਦ Tashleen ਲੜ ਪਈ ਆ ਫੋਨ ਤੋਂ ਬੱਚਿਆਂ ਦੇ ਨਾਲ, ਤੇ ਇਹ ਚਲ ਗਏ ਸ਼ਹਿਰ ਤੇ ਬਾਅਦ ਵਿੱਚ ਫੋਨ ਤੋਂ ਲੜ ਪਈ ਆ ਕਿਉਂਕਿ ਬੱਤੀ ਬੰਦ ਹੋ ਗਈ ਆਪਣੇ।
ਤੇ ਜਦੋਂ ਕਹਿਣੀ ਤੇ ਤੂੰ ਪੁੱਛਣਾ ਵੇ। ਜੇ ਤਾਂ ਕਿਉਂ ਕਰਨ ਤੂੰ ਕਿਉਂ ਮਾਂ ਨੂੰ ਤੰਗ ਕਰਨ ਦੀ, ਦੱਸ ਨਾ। ਨਹੀਂ ਚੰਗੀ ਲੱਗਦੀ ਮੈਂ?
ਤੇ ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਜਿਹੜੇ ਜਿਹੜੇ ਸਾਡੀ ਵੀਡੀਓ ਵੇਖਦੇ, ਧੰਨਵਾਦ ਦਿਲ ਤੋਂ, ਤੇ ਜਿਹੜੇ ਨਹੀਂ ਵੇਖਦੇ ਉਹਨਾਂ ਦਾ ਵੀ ਧੰਨਵਾਦ ਹੈ।
ਹੈਂ?
ਤੇ ਜਿਹੜੇ ਭੈਣ ਭਰਾ ਨਵੇਂ ਜੁੜਨ ਦੇ ਆ, ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਤੇ ਸਾਨੂੰ ਵੱਧ ਤੋਂ ਵੱਧ ਪਿਆਰ ਦੇਣ।
ਤੇ ਉਹ ਕਦੀ ਤੂੰ ਸਾਡਾ ਉਹ ਤੂੰ ਫੜ, ਕੱਲ ਵੀ ਤੂੰ ਫੜਿਆ ਸੀ। ਜਾ, ਇੱਕ ਗੱਲ ਦੱਸਣ ਲੱਗੀ ਤੈਨੂੰ ਮੈਂ, ਫੋਨ ਫੜ ਲਾ ਅੱਜ। ਜੇ ਸਵੇਰੇ ਤੋਂ ਫੋਨ ਫੜਨ ਨੂੰ ਕਹਿ ਤਾ ਤਾਂ ਪਲਾਉਂਗਾ ਹੀ।
ਤੇ ਬਹੁਤ ਬਹੁਤ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ ਸਾਰੇ ਭੈਣ ਭਰਾਵਾਂ ਦਾ ਜੀ। Thank you, thank you, thank you.
ਨਹੀਂ ਵੇਖਣਾ ਨਾ ਵਰਨ।